ਇਹਨੇ ਗੱਲ ਕੀਤੀ ਵੀ ਬਾਬਾ ਜੀ, ਤੁਸੀਂ ਨਿਹੰਗ ਸਿੰਘਾਂ ਬਾਰੇ ਮਾੜੀ ਸ਼ਬਦਾਵਲੀ ਬੋਲੀ ਆ, ਵੀ ਤੁਸੀਂ ਕਿਹਾ ਵੀ ਜਰਦਾ ਖਾਂਦੇ ਨੇ ਨਿਹੰਗ, ਤੇ ਪਹਿਲਾਂ ਤਾਂ ਮੁੱਕਰ ਗਿਆ, ਕਹਿੰਦਾ ਮੈਂ ਤਾਂ ਕਿਹਾ ਹੀ ਨਹੀਂ। ਅਸੀਂ ਕਿਹਾ ਬਾਬਾ ਜੀ, ਸਾਡੇ ਕੋਲ ਵੀਡੀਓ ਹੈਗੀ ਆ।
ਜੀ, ਮੈਂ ਇਸ ਪਿੰਡ ਦਾ ਹੀ ਹਾਂ ਜੀ। ਇੱਥੇ ਆਪਣੇ ਭਰਾ ਗੁਰਸਿੱਖ ਖਾਲਸੇ ਜੀ ਫਾਸਟ ਫੂਡ ਦੀਆਂ ਰੇਹੜੀਆਂ ਲਾਉਂਦੇ ਆ।
ਹਾਂਜੀ।
ਤਾਂ ਇਹਨਾਂ ਦੇ ਜਿਹੜੇ ਪ੍ਰਧਾਨ ਸਾਹਿਬ ਆ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ, ਉਹ ਆ ਕੇ ਇਹਨਾਂ ਨੂੰ ਇੱਕ ਦਿਨ ਕਹਿੰਦੇ ਆ, ਪਰਸੋਂ ਦੀ ਗੱਲ ਹੈ ਜੀ ਇਹ।
ਹਾਂਜੀ।
ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਇੱਥੇ ਰੇਹੜੀਆਂ ਨਹੀਂ ਲਾਉਣੀਆਂ ਹੈਗੀਆਂ ਕਿਸੇ ਨੇ ਵੀ, ਵੀ ਇੱਥੇ ਸਿਰਫ ਪ੍ਰਵਾਸੀ ਰੇਹੜੀਆਂ ਲਾਉਣਗੇ, ਵੀ ਤੁਸੀਂ ਨਹੀਂ ਲਾਉਣੀਆਂ।
ਬਿਲਕੁਲ ਜੀ।
ਉਹ ਤੋਂ ਬਾਅਦ ਜੀ ਇਹਨਾਂ ਨੇ ਮੈਨੂੰ ਪਤਾ ਲੱਗਿਆ, ਮੈਂ ਆਇਆ ਉਰੇ, ਇਹਨਾਂ ਨੂੰ ਅੰਦਰ ਜਾ ਕੇ ਇਹਨਾਂ ਨੂੰ ਬੇਨਤੀ ਕਰੀ ਵੀ ਪ੍ਰਧਾਨ ਸਾਹਿਬ, ਵੀ ਤੁਸੀਂ ਆਪਣੇ ਗੁਰਸਿੱਖ ਭਰਾਵਾਂ ਨੂੰ ਰੇਹੜੀਆਂ ਲਾਉਣ ਤੋਂ ਕਿਉਂ ਰੋਕਦੇ ਆ? ਵੀ ਸਮਾਂ ਇੱਥੋਂ ਜਦੋਂ ਦੇ ਰੇਹੜੀਆਂ ਲਾਉਣ ਲੱਗੇ ਆ, ਇੱਥੇ ਤੰਬਾਕੂ ਬੀੜੀ ਜਰਦੇ ਵਾਲੇ ਖੜਨੇ ਬੰਦ ਹੋ ਗਏ ਜੀ।
ਬਿਲਕੁਲ।
ਪਹਿਲਾਂ ਇੱਥੇ ਅਸੀਂ ਬਹੁਤ ਕਈ ਬੰਦੇ ਰੋਕੇ ਆ ਇੱਥੇ, ਇਹਨਾਂ ਨੇ ਵੀ ਰੋਕੇ ਆ।
ਸਾਹਮਣੇ ਤੰਬਾਕੂ।
ਹਾਂਜੀ, ਹਾਂਜੀ, ਇਹਨਾਂ ਨੇ ਪਹਿਲਾਂ ਇਹ ਰੇਹੜੀਆਂ ਵਾਲਿਆਂ ਨੇ ਵੀ ਬਹੁਤ ਸਿੰਘਾਂ ਨੇ ਇਹਨਾਂ ਨੂੰ ਰੋਕੇ ਆ, ਕਾਫੀ ਰੋਕੇ ਆ।
ਕੋਈ ਬੰਦੇ ਤੋਂ ਸੇਵਾ ਕਰਾਉਣੀ ਆ, ਅਸੀਂ ਕਹਿੰਦੇ ਨਿਹੰਗ ਸਿੰਘ ਆ ਜਿਆ ਕਰੂਗਾ, 10 ਮਿੰਟ ਖੜ ਗਿਆ ਕਰੇ, ਕੋਈ ਆ ਗਿਆ ਵੀ ਤੁਸੀਂ ਕਹਿੰਦੇ ਨਹੀਂ ਜੇ ਕਹਿੰਦੇ ਅਸੀਂ ਨਹੀਂ ਐਂ ਖੜਨ ਦੇ ਸਕਦੇ, ਕਹਿੰਦੇ ਜੇ ਨਿਹੰਗ ਸਿੰਘ ਨੇ ਕਿਸੇ ਨੇ ਸਾਡੀ ਕੋਈ ਕੁੜੀ ਛੇੜ ਲਈ। ਅਸੀਂ ਕਿਹਾ ਤੁਹਾਡੇ ਪਿੰਡ ਦਾ ਬੰਦਾ ਵਾ, ਵੀ ਐਂ ਕਿਵੇਂ? ਕਹਿੰਦੇ ਨਹੀਂ, ਸਾਨੂੰ ਨਹੀਂ ਪਤਾ, ਸਾਡੀ ਧੀ ਭੈਣਾਂ ਆਉਂਦੀਆਂ ਨੇ, ਸਾਡੀ ਧੀ ਭੈਣ ਛੇੜ ਲੈਣਗੇ। ਇਹਨਾਂ ਨੂੰ ਬਾਹਰਲੇ ਭਈਆਂ ਤੇ ਹੋਰ ਧਰਮਾਂ ਦੇ ਬੰਦਿਆਂ ਤੇ ਯਕੀਨ ਆ, ਆਪਣੇ ਅੰਮ੍ਰਿਤਧਾਰੀ ਬੰਦੇ ਤੋਂ ਕਹਿੰਦੇ ਇਹ ਕੁੜੀਆਂ ਛੇੜ ਲੈਣਗੇ।
ਇਹ ਕਿਹਾ ਵੀ ਉਰੇ ਹੁਣ ਖਾਲਸੇ ਖੜਦੇ ਆ ਸਮਾਂ ਤੇ ਉਰੇ ਤੰਬਾਕੂ ਰਹਿਤ ਹੋ ਗਈ ਇਹ ਜਗ੍ਹਾ। ਕਹਿੰਦੇ ਨਿਹੰਗ ਸਿੰਘ ਵੀ ਬਥੇਰੇ ਖਾਂਦੇ ਆ, ਉਲਟਾ ਸਾਨੂੰ ਇਹ ਜਵਾਬ ਦਿੰਦੇ ਆ।
ਕਿਰਪਾ ਹੋ ਜਾਂਦੀ ਹੈ ਜੀ।
ਭਾਈ ਸਾਹਿਬ, ਇੱਕ ਗੱਲ ਉਹਨਾਂ ਨੇ ਹੋਰ ਬੋਲੀ ਸੀ ਕਿ ਨਿਹੰਗ ਸਿੰਘ ਕਬਜ਼ਾ ਕਰਨਾ ਚਾਹੁੰਦੇ ਨੇ, ਤਾਂ ਇਕੱਠੇ ਹੋ ਕੇ ਆ ਰਹੇ।
ਹਾਂ, ਕਬਜ਼ਾ ਸਰ, ਹੁਣ ਅਸੀਂ ਪਿੰਡ 'ਚ ਕਬਜ਼ਾ ਕਰੂੰਗੇ ਆਪਣੇ ਗੁਰਦੁਆਰੇ 'ਚ? ਦੱਸੋ, ਮੈਂ ਖੁਦ ਪਿੰਡ ਦਾ ਹਾਂ ਜੀ।
ਹਾਂਜੀ।
ਅਸੀਂ ਤਾਂ ਕਹਿੰਦੇ ਵੀ ਬਾਉਂਡਰੀ ਗੁਰੂ ਸਾਹਿਬ ਦੇ ਉੱਥੇ ਵੀ ਜੋੜੇ ਪਾ ਕੇ ਘੁੰਮੀ ਜਾਂਦੇ ਆ ਇਹ ਜੋ ਪ੍ਰਧਾਨ ਬਣੇ ਹੋਏ ਆ ਨਾ।
ਨਿਸ਼ਾਨ ਸਾਹਿਬ ਦੇ ਅੱਗੇ ਨਾ। ਅੱਛਾ।
ਇਹ ਇਹਨਾਂ ਨੂੰ ਵੀ ਨਹੀਂ ਮਰਿਆਦਾ ਹੈ ਕਿ ਲਾਗ ਹੁਣ ਗੁਰਦੁਆਰਾ ਸਾਹਿਬ ਦੇ, ਇਹ ਬਜ਼ੁਰਗ ਹੈ, ਇਹਨਾਂ ਤੇ ਤੁਰ ਕੇ ਬਾਥਰੂਮ ਜਾਣੇ ਨੂੰ ਟਾਈਮ ਲੱਗਦਾ, ਲਾਗ ਕੰਧ ਪਰੇ ਵਾਸ਼ਰੂਮ ਕਰ ਦਿੰਦੇ ਆ।
ਇਹਨੇ ਆਪਣੇ ਤੋਂ ਅਕਾਲ ਤਖਤ ਤੋਂ ਉੱਪਰ ਆਪਣੇ ਲਈ ਕੁਝ ਨਹੀਂ ਹੈਗਾ, ਵੀ ਉੱਥੋਂ ਦਾ ਹੁਕਮ ਆ, ਪਰ ਉਹ ਕਹਿੰਦੇ ਅਸੀਂ ਇਹ ਮੰਨਦੇ ਨਹੀਂ ਹੈਗੇ, ਸਾਨੂੰ ਉਹਨਾਂ ਤੱਕ ਨਹੀਂ ਕੋਈ ਮਤਲਬ, ਇਹ ਤਾਂ ਸਾਡਾ ਗੁਰਦੁਆਰਾ ਸਾਹਿਬ।
ਇਹ ਬਸ ਪ੍ਰਵਾਸੀਆਂ ਨੂੰ ਪਹਿਲ ਦਿੰਦੇ ਆ ਜੀ, ਕਿਸੇ ਨੇ ਅੰਮ੍ਰਿਤ ਨਹੀਂ ਛਕਿਆ ਹੋਇਆ। ਸਾਡੀ ਤਾਂ ਇਹੋ ਅਪੀਲ ਹੈ, ਅਸੀਂ ਵੀ ਸੇਵਾ ਕਰੂੰਗੇ ਤੇ ਗੁਰਦੁਆਰੇ ਦੀ ਜਿਹੜੀ ਕਮੇਟੀ ਆ, ਉਹਨਾਂ ਨੂੰ ਭੰਗ ਕਰਕੇ ਦੁਬਾਰਾ ਗੁਰਸਿੱਖ ਬਣਾਇਆ ਜਾਵੇ।
ਫਤਿਹ। ਸਾਨੂੰ ਇੱਥੇ ਅੱਜ ਪਿੰਡ ਦੇ ਨੌਜਵਾਨਾਂ ਵੱਲੋਂ ਸੁਨੇਹਾ ਲਾਇਆ ਗਿਆ ਸੀ ਕਿ ਵੀ ਗੁਰਦੁਆਰਾ ਕਮੇਟੀ ਸਾਡੇ ਨਾਲ ਜ਼ਿਆਦਤੀ ਕਰ ਰਹੀ ਹੈ। ਪਹਿਲਾਂ ਤਾਂ ਜਿਹੜਾ ਬਿਆਨ ਹੈ ਜਰਦੇ ਵਾਲਾ, ਉਹ ਬਹੁਤ ਮੰਦਾ ਸ਼ਬਦਾਵਲੀ ਵਰਤੀ ਗਈ।
ਸੁਣ ਕੇ ਆਏ ਹੋ ਨਾਲ?
ਹਾਂਜੀ, ਤਾਂ ਜਾ ਕੇ ਅਸੀਂ ਗੁਰਦੁਆਰਾ ਕਮੇਟੀ ਨੂੰ ਪੁੱਛਿਆ, ਭਾਈ ਸਾਨੂੰ ਪੰਜ ਮੈਂਬਰ ਦਿਓ ਜਿਹੜੇ ਤੁਹਾਡੇ ਗੁਰਸਿੱਖ, ਹਾਂ, ਅੰਮ੍ਰਿਤਧਾਰੀ ਹੋਣ।
ਅੰਮ੍ਰਿਤਧਾਰੀ।
ਤਾਂ ਉਹ ਕਹਿੰਦੇ ਵੀ ਸਾਡਾ ਮਨ ਸਾਫ਼ ਹੈ, ਸਾਡਾ ਮਨ ਸਾਫ਼ ਹੈ, ਵੀ ਅਸੀਂ ਅੰਮ੍ਰਿਤ ਨਹੀਂ ਛਕਣਾ।
ਹਾਂਜੀ।
ਅਸੀਂ ਉਹਨੂੰ ਕਿਹਾ ਵੀ ਤੁਸੀਂ ਇਹ ਸ੍ਰੀ ਅਕਾਲ ਤਖਤ ਸਾਹਿਬ ਹੁਕਮਨਾਮੇ ਨੂੰ ਮੰਨਦੇ ਹੋ?
ਹਾਂਜੀ।
ਤਾਂ ਇਹ ਕਹਿੰਦੇ ਵੀ ਸਾਡਾ ਜਿਹੜਾ ਗੁਰਦੁਆਰਾ ਉਹ ਐਸਜੀਪੀਸੀ ਦੇ ਅੰਡਰ ਨਹੀਂ ਆਉਂਦਾ। ਅਸੀਂ ਕਿਹਾ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਸੀਂ ਐਸਜੀਪੀਸੀ ਤੋਂ ਲੈ ਕੇ ਆਏ ਹੋ, ਤੁਸੀਂ ਘਰੇ ਤਾਂ ਛਪਦਾ ਨਹੀਂ। ਹਾਂ, ਹਾਂ, ਹਾਂ। ਤਾਂ ਉਹ ਇਹ ਗਲਤ ਨਹੀਂ ਹੈ, ਕਹਿੰਦੇ ਅਸੀਂ ਨਹੀਂ ਮੰਨਦੇ ਕਿਸੇ ਨੂੰ। ਪਰ ਬਾਅਦ ਜਿਹੜੀ ਗੱਲ ਹੋਈ ਜਰਦੇ ਵਾਲੀ, ਉਹ ਵੀ ਅਸੀਂ ਦੇਖੋ ਇੱਕ ਰਿਪੋਰਟ ਲਿਖੀ ਬੈਠੀ ਅਸੀਂ, ਇਹ ਲਿਖ ਲਈ ਹੈ।
ਦਿਖਾ ਦਿਓ।
ਇਹ ਲਿਖੀ ਹੈ।
ਸਾਰੇ ਲਿਖੀ ਹੋਈ ਹੈ।
ਹਾਂ, ਹਾਂ। ਪਰ ਅਸੀਂ ਚਾਹੁੰਦੇ ਵੀ ਬਜ਼ੁਰਗ ਨੇ, ਖਾਲਸਾ ਪੰਥ ਆ, ਕਿੱਡੇ ਕਿੱਡੇ ਨੂੰ ਮਾਫੀ ਦਿੰਦਾ ਹਨੀ, ਪਰ ਅਸੀਂ ਇਹ ਚੀਜ਼ ਚਾਹੁੰਦੇ ਹਾਂ ਵੀ ਹਲੇ ਤੇ ਵਿਚਾਰਿਆ ਜਾਊਗਾ। ਅਸੀਂ ਹਲੇ ਕੋਈ ਰਿਪੋਰਟ ਨਹੀਂ ਦੇ ਰਹੇ, ਪਰ ਇਹਨਾਂ ਨੂੰ ਇੱਕ ਵਾਰ ਅਸੀਂ ਫੇਰ ਬੇਨਤੀ ਕਰ ਰਹੇ ਕਿ ਸਾਡੇ ਕੋਲ 15 ਦਿਨ ਦਾ ਸਮਾਂ, ਜੇ ਤੁਸੀਂ ਅੰਮ੍ਰਿਤ ਛਕਦੇ ਜਾਂ ਪ੍ਰਬੰਧ ਤੁਸੀਂ ਨਹੀਂ ਚੇਂਜ ਕਰਦੇ ਤਾਂ ਅਗਲੀ ਕਾਰਵਾਈ ਵਾਸਤੇ ਤਿਆਰ ਰਹੋ।
ਤੁਸੀਂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਘੜੂਆਂ ਪਿੰਡ ਖੜੇ ਆ, ਜਿੱਥੇ ਕਿ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਦਾ ਮਾਮਲਾ ਹੋਇਆ ਸੀ। ਨਿਹੰਗ ਸਿੰਘਾਂ ਬਾਰੇ ਉਹਨਾਂ ਨੇ ਮੰਦੀ ਸ਼ਬਦਾਵਲੀ ਬੋਲੀ ਸੀ ਤੇ ਨਾਲ ਉਹ ਖੁਦ ਅੰਮ੍ਰਿਤਧਾਰੀ ਨਹੀਂ ਹੈ। ਕਹਿੰਦੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਹੀਂ ਮੰਨਦੇ, ਕਿਉਂਕਿ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਕਿ ਪੰਜ ਮੈਂਬਰੀ ਜਿਹੜੀ ਕਮੇਟੀ ਹੁੰਦੀ ਆ ਉਹ ਅੰਮ੍ਰਿਤਧਾਰੀ ਹੋਵੇ। ਉਸ ਤੋਂ ਵੀ ਮੁਨਕਰ ਹੋ ਰਿਹਾ ਔਰ ਹੋਰ ਵੀ ਬਹੁਤ ਸਾਰੀਆਂ ਇਹਨਾਂ ਦੇ ਗੁਰਦੁਆਰਾ ਦੇ ਵਿੱਚ ਖਾਮੀਆਂ ਨੇ ਜਿਹੜੀਆਂ ਉਹ ਕਰਦੇ ਪਏ ਨੇ ਤੇ ਉਹਨਾਂ ਤੋਂ ਰੋਕਣ ਵਾਸਤੇ ਅੱਜ ਨਿਹੰਗ ਸਿੰਘ ਪਹਿਲਾਂ ਵੀ ਆਏ ਸੀ ਤੇ ਅੱਜ ਵੀ ਉਹ ਬੇਨਤੀ ਲੈ ਕੇ ਆਏ ਨੇ, ਅਕਾਲ ਤਖਤ ਸਾਹਿਬ ਦਾ ਹੁਕਮ ਵੀ ਲੈ ਕੇ ਆਏ ਨੇ ਤੇ ਗੱਲਬਾਤ ਕਰਾਂਗੇ, ਜਾਣਾਂਗੇ ਮਾਮਲਾ ਕੀ ਹੈ ਪੂਰਾ। ਵੀਰ ਜੀ ਨੇ ਪਹਿਲਾਂ ਵੀ ਇੱਥੇ ਇਕੱਠੇ ਹੋਏ ਸੀ ਤੇ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਪੂਰਾ ਮਾਮਲਾ ਕੀ ਹੈ? ਤੁਹਾਡੀ ਵੀਡੀਓ ਵਾਇਰਲ ਹੋਈ ਸੀ ਕਿ ਇਦਾਂ ਕਾਰਵਾਈ ਕੀਤੀ ਗਈ, ਤੁਹਾਡੇ ਵੱਲੋਂ ਗੱਲਬਾਤ ਕੀਤੀ ਗਈ, ਕਾਰਵਾਈ ਨਹੀਂ ਗੱਲਬਾਤ ਕੀਤੀ ਗਈ, ਪਰ ਉਹਨਾਂ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ, ਨਿਹੰਗ ਸਿੰਘਾਂ ਬਾਰੇ ਬੋਲ ਦਿੱਤਾ, ਹੋਰ ਵੀ ਗੱਲਾਂ ਬਹੁਤ ਸਾਰੀਆਂ ਤੁਹਾਡੀਆਂ ਜਿਹੜੀਆਂ ਹੋਈਆਂ ਨੇ, ਵੀਡੀਓ ਵਾਇਰਲ ਹੋਈ ਆ। ਤੇ ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਫਿਰ ਦੁਬਾਰਾ ਆਏ ਸੀ ਬੇਨਤੀ ਲੈ ਕੇ, ਕੀ ਕਹਿਣਾ ਚਾਹੋਗੇ ਇਸ ਮਾਮਲੇ ਬਾਰੇ?
ਅਸੀਂ ਇਹਨਾਂ ਕੋਲੇ ਆਏ ਸੀ ਗੱਲਬਾਤ ਕਰਨ ਤੇ ਅਸੀਂ ਇਹਨਾਂ ਨੂੰ ਪੁੱਛਿਆ ਵੀ ਬਾਬਾ ਜੀ, ਅਸੀਂ ਨਿਮਰਤਾ ਨਾਲ ਗਏ ਸਾਰੇ, ਇਹਨਾਂ ਗੱਲ ਕੀਤੀ ਵੀ ਬਾਬਾ ਜੀ, ਤੁਸੀਂ ਨਿਹੰਗ ਸਿੰਘਾਂ ਬਾਰੇ ਮਾੜੀ ਸ਼ਬਦਾਵਲੀ ਬੋਲੀ ਆ, ਵੀ ਤੁਸੀਂ ਕਿਹਾ ਵੀ ਜਰਦਾ ਖਾਂਦੇ ਨੇ ਨਿਹੰਗ।
ਹੂੰ ਹੂੰ
ਤੇ ਪਹਿਲਾਂ ਤਾਂ ਮੁੱਕਰ ਗਿਆ, ਕਹਿੰਦਾ ਮੈਂ ਤਾਂ ਕਿਹਾ ਹੀ ਨਹੀਂ। ਅਸੀਂ ਕਿਹਾ ਬਾਬਾ ਜੀ, ਸਾਡੇ ਕੋਲ ਵੀਡੀਓ ਹੈਗੀ ਆ। ਤੇ ਫਿਰ ਕਹਿੰਦਾ ਮੈਂ ਤੁਹਾਨੂੰ ਨਹੀਂ ਕਿਹਾ ਹੈਗਾ, ਮੈਂ ਤਾਂ ਹੋਰ ਨਿਹੰਗਾਂ ਨੂੰ ਕਿਹਾ। ਕਿ ਕਿਹੜਿਆਂ ਨੂੰ ਵੀ ਕਿਹਾ ਵਾ, ਹੈ ਤਾਂ ਨਿਹੰਗ ਸਿੰਘ ਨੇ ਬਾਣੇ ਆ, ਇਹ ਬਾਣਾ ਕਿਸੇ ਆਪ ਦਾ ਬਣਾਇਆ ਹੋਇਆ ਨਹੀਂ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਆ ਹੋਇਆ ਬਾਣਾ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਪੰਥ ਆ, ਵੀ ਤੂੰ ਏਦਾਂ ਕਿੱਦਾਂ ਕਹਿ ਸਕਦਾ ਵਾ?
ਹਾਂਜੀ, ਬਿਲਕੁਲ,
ਚਲੋ ਉਹ ਆਪਦੀ ਗੱਲ ਤੇ ਨਹੀਂ ਆਏ ਹੈਗੇ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਗਲਤੀ ਮੰਨੋ ਤੇ ਇੱਕ ਆਪਣਾ ਤੁਸੀਂ ਕਮੇਟੀ ਅੰਮ੍ਰਿਤਧਾਰੀਆਂ ਦੀ ਰੱਖੋ, ਪਰ ਇਹ ਨਹੀਂ ਮੰਨੇ। ਕਹਿੰਦੇ ਅਸੀਂ ਨਾ ਤਾਂ ਇਹ ਕਬਜ਼ਾ ਛੱਡਣ ਨੂੰ ਤਿਆਰ ਨੇ ਗੁਰਦੁਆਰੇ ਦਾ।
ਹੂੰ ਹੂੰ
ਅਸੀਂ ਕਿਹਾ ਵੀ ਆਪਦਾ ਕੋਈ ਪਰਿਵਾਰਿਕ ਮੈਂਬਰ ਦਾ ਅੰਮ੍ਰਿਤ ਛਕਾ ਕੇ ਤੁਸੀਂ ਜੇ ਨਹੀਂ ਛੱਡਣਾ ਉਹਨਾਂ ਨੂੰ ਪ੍ਰਧਾਨਗੀ ਦਵੋ।
ਬਿਲਕੁਲ,
ਕਹਿੰਦੇ ਨਹੀਂ, ਉਹ ਤਾਂ ਐਂ ਕਹਿੰਦੇ ਵੀ ਗੁਰਦੁਆਰਾ ਸਾਡਾ ਸਾਡਾ ਨਿੱਜੀ ਕਹਿੰਦੇ ਆ ਉਹ ਤਾਂ। ਅਸੀਂ ਕਿਹਾ ਵੀ ਗੁਰਦੁਆਰਾ ਤੁਹਾਡੀ ਬਿਲਡਿੰਗ ਨਿੱਜੀ ਹੋ ਸਕਦੀ ਆ, ਪਰ ਅੰਦਰ ਮਹਾਰਾਜ ਨੇ, ਉਹ ਤੁਹਾਡੇ ਨਿੱਜੀ ਨਹੀਂ ਗੇ, ਉਹ ਸਭ ਦੇ ਸਾਂਝੇ ਨੇ। ਤੇ ਪਰ ਉਹ ਕਹਿੰਦੇ ਨਹੀਂ ਸਾਡਾ। ਅਸੀਂ ਐਸਜੀਪੀਸੀ ਦਾ ਉਹਨਾਂ ਨੂੰ ਹੁਕਮਨਾਮਾ ਵੀ ਦਿਖਾਇਆ, ਪਰ ਉਹ ਗੱਲ ਨਹੀਂ ਮੰਨੀ।
ਹੂੰ ਹੂੰ
ਉੱਤੋਂ ਦੀ ਉਹਨਾਂ ਨੇ ਨਵਾਂ ਵਿਵਾਦ ਛੇੜਤਾ। ਅੱਜ ਪਿੰਡ ਦਾ ਇੱਕ ਸਿੰਘ ਹੈਗਾ, ਅਸੀਂ ਕਿਹਾ ਵੀ ਚਲੋ ਹਨਾ ਸਿੰਘ, ਚਲੋ ਫਿਰ ਕੋਈ ਚੱਕਰ ਨਹੀਂ, ਇੱਥੇ ਮੋਨੇ ਕੋਨੇ ਵੀ ਸੇਵਾ ਕਰਨ ਆਉਂਦੇ ਨੇ ਤੇ ਗੈਰ ਧਰਮ ਦੇ ਬੰਦੇ ਅੰਦਰ ਰਹਿੰਦੇ ਵੀ ਨੇ, ਚਲੋ ਸਾਨੂੰ ਕੋਈ ਇਤਰਾਜ਼ ਨਹੀਂ, ਕੋਈ ਚੱਕਰ ਨਹੀਂ।
ਹਾਂਜੀ, ਕੀ? ਹਾਂਜੀ ਹਾਂਜੀ ਜੀ, ਹਾਂ, ਹੂੰ
ਪਰ ਹਨਾ ਅਸੀਂ ਕਿਹਾ ਵੀ ਸਾਡੇ ਵੀ ਸਿੰਘ ਚੱਲ ਕੋਈ ਅੰਮ੍ਰਿਤਧਾਰੀ ਬੰਦਾ ਆ ਕੇ ਸੇਵਾ ਕਰ ਜਿਆ ਕਰੂ, ਵੀ ਅੰਦਰ ਕੋਈ ਪਹਿਰੇਦਾਰ ਨਹੀਂ ਹੈਗਾ, ਕਿਉਂਕਿ ਇੱਥੇ ਨਾ ਜ਼ਿਆਦਾਤਰ 70-80% ਬਾਹਰੋਂ ਆ ਕੇ ਲੋਕ ਰਹਿੰਦੇ ਆ ਹੋਰ ਧਰਮਾਂ ਦੇ, ਬਾਹਰਲੀ ਸਟੇਟ ਤੋਂ, ਯੂਨੀਵਰਸਿਟੀ ਹੋਣ ਕਰਕੇ।
ਹਾਂਜੀ ਜੀ,
ਅਸੀਂ ਕਿਹਾ ਵੀ ਉਰੇ ਚਲੋ ਆ ਜਿਆ ਕਰਨਗੇ ਤੇ ਉਹ ਆਪਣੀ ਹੈ ਨਾ ਸੇਵਾ ਨਿਭਾ ਲਿਆ ਕਰਨਗੇ, ਨਾਲੇ ਗੁਰੂ ਮਹਾਰਾਜ ਦੀ ਰਾਖੀ ਹੁੰਦੀ ਰਹੂਗੀ, ਪਹਿਰਾਦਾਰੀ ਹੁੰਦੀ ਰਹੂਗੀ। ਤੇ ਪਰ ਉਹ ਕਹਿੰਦੇ ਨਹੀਂ, ਕਹਿੰਦੇ ਅਸੀਂ ਆਪਦੀ ਮਰਜ਼ੀ ਨਾਲ ਹੀ ਬੰਦੇ ਤੋਂ ਸੇਵਾ ਕਰਾਉਣੀ ਆ। ਅਸੀਂ ਕਹਿੰਦੇ ਨਿਹੰਗ ਸਿੰਘ ਆ ਜਿਆ ਕਰੂਗਾ, 10 ਮਿੰਟ ਖੜ ਗਿਆ ਕਰੇ, ਕੋਈ ਆ ਗਿਆ ਵੀ ਤੁਸੀਂ। ਕਹਿੰਦੇ ਨਹੀਂ, ਜੇ ਕਹਿੰਦੇ ਅਸੀਂ ਨਹੀਂ ਐਂ ਖੜਨ ਦੇ ਸਕਦੇ, ਕਹਿੰਦੇ ਜੇ ਨਿਹੰਗ ਸਿੰਘ ਨੇ ਕਿਸੇ ਨੇ ਸਾਡੀ ਕੋਈ ਕੁੜੀ ਛੇੜਦੀ। ਅਸੀਂ ਕਿਹਾ ਤੁਹਾਡੇ ਪਿੰਡ ਦਾ ਬੰਦਾ ਵਾ, ਵੀ ਐਂ ਕਿਵੇਂ? ਕਹਿੰਦੇ ਨਹੀਂ ਸਾਨੂੰ ਨਹੀਂ ਪਤਾ, ਸਾਡੀ ਧੀ ਭੈਣਾਂ ਆਉਂਦੀਆਂ ਨੇ, ਸਾਡੀ ਧੀ ਭੈਣ ਛੇੜ ਲੈਣਗੇ।
ਹੂੰ
ਇਹਨਾਂ ਨੂੰ ਬਾਹਰਲੇ ਭਈਆਂ ਤੇ ਹੋਰ ਧਰਮਾਂ ਦੇ ਬੰਦਿਆਂ ਤੇ ਯਕੀਨ ਆ, ਆਪਣੇ ਅੰਮ੍ਰਿਤਧਾਰੀ ਬੰਦੇ ਤੋਂ ਕਹਿੰਦੇ ਇਹ ਕੁੜੀਆਂ ਛੇੜ ਲੈਣਗੇ। ਇਹਨਾਂ ਨੇ ਮਸਲਾ ਸੁਲਝਾਉਣਾ ਨਹੀਂ ਸੀ, ਹੋਰ ਉਲਝਾਇਆ।
ਤੇ ਹੁਣ ਅਸੀਂ ਇਹ ਕਹਿੰਦੇ ਸਾਡੀ ਮਰਜ਼ੀ ਬਿਨਾਂ ਤੁਸੀਂ, ਅਸੀਂ ਕਿਹਾ ਵੀ ਅਸੀਂ ਅੰਦਰ ਆ ਸਕਦੇ ਹਾਂ ਸੇਵਾ ਕਰਨ, ਕਹਿੰਦੇ ਨਹੀਂ ਆ ਸਕਦੇ। ਇਹਨਾਂ ਨੇ ਸਾਨੂੰ ਇੰਨਾ ਤੱਕ ਵੀ ਕਹਿਤਾ ਵੀ ਤੁਸੀਂ ਸਾਡੇ ਤੋਂ ਪੁੱਛੇ ਬਿਨਾਂ ਅੰਦਰ ਸੇਵਾ ਕਰਨ ਨਹੀਂ ਆ ਸਕਦੇ।
ਮਤਲਬ ਕਿ ਇੰਨੀਆਂ ਗੱਲਾਂ ਹੋਈਆਂ। ਹੋਰ ਕੀ ਕੁਝ ਕਿਹਾ ਗਿਆ ਵੀ ਜਿਵੇਂ ਕਿ ਤੁਸੀਂ ਗੱਲਬਾਤ ਕੀਤੀ ਸੀ ਉਹਨਾਂ ਨਾਲ ਕਿ ਐਸਜੀਪੀਸੀ ਦਾ ਆਪਾਂ ਇਹ ਉਹ ਹੁਕਮਨਾਮਾ ਲੈ ਕੇ ਆਏ ਆ, ਤੇ ਉਹਨਾਂ ਨੇ ਉਸ ਬਾਰੇ ਵੀ ਕਿਹਾ ਆਪਾਂ ਐਸਜੀਪੀਸੀ ਨੂੰ ਮੰਨਦੇ ਆ, ਅਕਾਲ ਤਖਤ ਸਾਹਿਬ ਨੂੰ, ਇਹੋ ਜਿਹੇ ਸ਼ਬਦ ਵੀ ਬੋਲੇ ਉਹਨਾਂ ਨੇ।
ਇਹਨਾਂ ਨੇ ਕਿਹਾ ਸੀ, ਕਹਿੰਦੇ ਐਸਜੀਪੀਸੀ ਦਾ ਸਾਨੂੰ ਸਾਡਾ ਗੁਰਦੁਆਰਾ ਐਸਜੀਪੀਸੀ ਅੰਡਰ ਹੈ ਨਹੀਂਗਾ।
ਹਾਂਜੀ।
ਤੇ ਅਸੀਂ ਕਿਹਾ ਵੀ ਅੰਡਰ ਦੀ ਗੱਲ ਨਹੀਂ, ਆਪਾਂ ਮਹਾਰਾਜ ਦਾ ਸਰੂਪ ਕਿੱਥੋਂ ਲੈ ਕੇ ਉਹਨਾਂ ਆਪਣੀ ਇੱਕ ਪੰਥਿਕ ਧਿਰ ਬਣੀ ਹੋਈ ਆ, ਆਪਣੇ ਮਸਲੇ ਦੇਖਣ ਲਈ, ਸੁਲਝਾਉਣ ਲਈ ਹੀ ਐਸਜੀਪੀਸੀ ਦਾ ਗਠਨ ਹੋਇਆ।
ਹਾਂਜੀ।
ਅਕਾਲ ਤਖਤ ਸਾਹਿਬ ਆਪਣੇ ਲਈ ਉੱਚੇ ਨੇ, ਆਪਣੇ ਤੋਂ ਅਕਾਲ ਤਖਤ ਤੋਂ ਉੱਪਰ ਆਪਣੇ ਲਈ ਕੁਝ ਨਹੀਂ ਹੈਗਾ ਵੀ ਉੱਥੋਂ ਦਾ ਹੁਕਮ ਆ। ਪਰ ਉਹ ਕਹਿੰਦੇ ਅਸੀਂ ਇਹ ਮੰਨਦੇ ਨਹੀਂ ਹੈਗੇ, ਸਾਨੂੰ ਉਹਨਾਂ ਤੱਕ ਨਹੀਂ ਕੋਈ ਮਤਲਬ, ਇਹ ਤਾਂ ਸਾਡਾ ਗੁਰਦੁਆਰਾ ਸਾਹਿਬ ਆ।
ਭਾਈ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਇੱਥੇ ਕਾਰਵਾਈ ਦੇ ਵਿੱਚ ਪਹੁੰਚੇ ਹੋ ਆਪਣੇ ਵੱਲੋਂ ਜਥੇਬੰਦੀ ਦੇ ਤੌਰ ਤੇ, ਤੇ ਕੀ ਕਹਿਣਾ ਚਾਹੋਗੇ? ਜਿਹੜੀ ਤੁਹਾਡੀ ਗੱਲਬਾਤ ਤੁਸੀਂ ਪੋਲਾਈਟਲੀ ਗੱਲ ਕਰ ਰਹੇ ਸੀ, ਪਰ ਉਹਨਾਂ ਦਾ ਜਿਹੜਾ ਤਰੀਕਾ ਸੀ, ਰਵੱਈਆ ਸੀ ਬਹੁਤ ਹੀ ਗੁੱਸੇ ਗੁੱਸੇ ਵਾਲਾ ਸੀ। ਬਜ਼ੁਰਗ ਹੋਣ ਦੇ ਬਾਵਜੂਦ ਵੀ ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ, ਪਰ ਉਹ ਮੰਨਣ ਨੂੰ ਤਿਆਰ ਨਹੀਂ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇੱਥੇ ਅੱਜ ਪਿੰਡ ਦੇ ਨੌਜਵਾਨਾਂ ਵੱਲੋਂ ਸੁਨੇਹਾ ਲਾਇਆ ਗਿਆ ਸੀ ਕਿ ਵੀ ਗੁਰਦੁਆਰਾ ਕਮੇਟੀ ਸਾਡੇ ਨਾਲ ਜ਼ਿਆਦਤੀ ਕਰ ਰਹੀ ਹੈ।
ਹਾਂਜੀ,
ਪਹਿਲਾਂ ਤਾਂ ਜਿਹੜਾ ਬਿਆਨ ਹੈ ਜਰਦੇ ਵਾਲਾ, ਉਹ ਬਹੁਤ ਮੰਦਾ ਸ਼ਬਦਾਵਲੀ ਵਰਤੀ ਗਈ।
ਜਿਹਨੂੰ ਤੁਸੀਂ ਸੁਣ ਕੇ ਆਏ ਹੋ ਨਾਲ, ਹਨਾ?
ਹਾਂਜੀ ਹਾਂਜੀ ਹਾਂ ਹਾਂ।
ਹਾਂਜੀ।
ਤੇ ਉਸ ਤੋਂ ਬਾਅਦ ਅਸੀਂ ਜਾ ਕੇ ਗੁਰਦੁਆਰਾ ਪ੍ਰਬੰਧ ਦੇਖਿਆ ਕਿ ਸਾਨੂੰ ਬਿਲਕੁਲ ਵਧੀਆ ਪ੍ਰਬੰਧ ਨਹੀਂ ਲੱਗਿਆ। ਤਾਂ ਜਾ ਕੇ ਅਸੀਂ ਗੁਰਦੁਆਰਾ ਕਮੇਟੀ ਨੂੰ ਪੁੱਛਿਆ, ਭਾਈ ਸਾਨੂੰ ਪੰਜ ਮੈਂਬਰ ਦਿਓ ਜਿਹੜੇ ਤੁਹਾਡੇ ਗੁਰਸਿੱਖ, ਹਾਂ, ਅੰਮ੍ਰਿਤਧਾਰੀ ਹੋਣ।
ਅੰਮ੍ਰਿਤਧਾਰੀ ਨੂੰ।
ਤਾਂ ਉਹ ਕਹਿੰਦੇ ਵੀ ਸਾਡਾ ਮਨ ਸਾਫ਼ ਹੈ, ਸਾਨੂੰ ਸਾਡਾ ਮਨ ਸਾਫ਼ ਹੈ ਵੀ ਅਸੀਂ ਅੰਮ੍ਰਿਤ ਨਹੀਂ ਛਕਣਾ।
ਹਾਂਜੀ, ਠੀਕ ਹੈ ਜੀ।
ਅਸੀਂ ਉਹਨੂੰ ਕਿਹਾ ਵੀ ਤੁਸੀਂ ਇਹ ਸ੍ਰੀ ਅਕਾਲ ਤਖਤ ਸਾਹਿਬ ਹੁਕਮਨਾਮੇ ਨੂੰ ਮੰਨਦੇ ਹੋ?
ਹਾਂਜੀ।
ਤਾਂ ਇਹ ਕਹਿੰਦੇ ਵੀ ਸਾਡਾ ਜਿਹੜਾ ਗੁਰਦੁਆਰਾ ਉਹ ਐਸਜੀਪੀਸੀ ਦੇ ਅੰਡਰ ਨਹੀਂ ਆਉਂਦਾ। ਅਸੀਂ ਕਿਹਾ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਸੀਂ ਐਸਜੀਪੀਸੀ ਤੋਂ ਲੈ ਕੇ ਆਏ ਹੋ, ਤਾਂ ਅਸੀਂ ਘਰੇ ਤਾਂ ਛਪਦਾ ਨਹੀਂ ਹਾਂ ਹਾਂ ਹਾਂ।
ਹਾਂਜੀ। ਸ਼ਬਦ ਨਹੀਂ।
ਤਾਂ ਉਹ ਇਹ ਗੱਲ ਤੇ ਨਹੀਂ ਹੈ, ਕਹਿੰਦੇ ਅਸੀਂ ਨਹੀਂ ਮੰਨਦੇ ਕਿਸੇ ਨੂੰ। ਪਰ ਉਹਨਾਂ ਨੂੰ ਅਸੀਂ ਅੱਜ ਇੱਕ ਗੁਰਸਿੱਖਾਂ ਦੇ ਸਾਰੇ ਪਿੰਡ ਦੇ ਨੌਜਵਾਨ ਸਲਾਹ ਕਰਕੇ ਕਿਹਾ ਕਿ ਤੁਹਾਨੂੰ ਅਸੀਂ 15-20 ਦਾ ਸਮਾਂ ਦਿੰਨੇ, ਜੇ ਤੁਸੀਂ ਅੰਮ੍ਰਿਤ ਛਕਣਾ ਤੁਸੀਂ ਛਕ ਲਓ, ਤੁਹਾਡੇ ਨੌਜਵਾਨ ਤੁਹਾਡੇ ਬੱਚੇ ਛਕ ਲੈਣ।
ਹਾਂਜੀ। ਹਾਂਜੀ,
ਉਸ ਤੋਂ ਬਾਅਦ ਜੇ ਤੁਸੀਂ ਨਹੀਂ ਸਮਝਦੇ ਤਾਂ ਉਸ ਤੋਂ ਬਾਅਦ ਅਸੀਂ ਕਾਰਵਾਈ ਕਰਾਂਗੇ। ਤੁਸੀਂ ਜੇ ਬਿਲਡਿੰਗ ਰੱਖਣੀ ਰੱਖ ਲਿਓ, ਅਸੀਂ ਮਹਾਰਾਜ ਸਰੂਪ ਇੱਥੋਂ ਲੈ ਜਾਵਾਂਗੇ।
ਬਿਲਕੁਲ।
ਹਾਂਜੀ। ਤੇ ਉਸ ਤੋਂ ਬਾਅਦ ਜਿਹੜੀ ਗੱਲ ਹੋਈ ਜਰਦੇ ਵਾਲੀ, ਉਹ ਵੀ ਅਸੀਂ ਦੇਖੋ ਇੱਕ ਰਿਪੋਰਟ ਲਿਖੀ ਬੈਠੀ ਅਸੀਂ, ਇਹ ਲਿਖ ਲਈ ਹੈ, ਇਹ ਲਿਖੀ ਹੈ।
ਹਾਂਜੀ, ਦਿਖਾ ਦਿਓ, ਇਹ ਸਾਰੇ ਲਿਖੀ ਹੋਈ ਹੈ।
ਹਾਂ ਹਾਂ। ਪਰ ਅਸੀਂ ਚਾਹੁੰਦੇ ਵੀ ਬਜ਼ੁਰਗ ਨੇ, ਖਾਲਸਾ ਪੰਥ ਤਾਂ ਕਿੱਡੇ ਕਿੱਡੇ ਨੂੰ ਮਾਫੀ ਦਿੰਦਾ ਹਨੀ, ਪਰ ਅਸੀਂ ਇਹ ਚੀਜ਼ ਚਾਹੁੰਦੇ ਹਾਂ ਵੀ ਹਲੇ ਤੇ ਵਿਚਾਰਿਆ ਜਾਊਗਾ, ਅਸੀਂ ਹਲੇ ਕੋਈ ਰਿਪੋਰਟ ਨਹੀਂ ਦੇ ਰਹੇ।
ਹੂੰ ਹੂੰ
ਪਰ ਇਹਨਾਂ ਨੂੰ ਇੱਕ ਵਾਰ ਅਸੀਂ ਫੇਰ ਬੇਨਤੀ ਕਰ ਰਹੇ ਕਿ ਸਾਡੇ ਕੋਲ 15 ਦਿਨ ਦਾ ਸਮਾਂ, ਜੇ ਤੁਸੀਂ ਅੰਮ੍ਰਿਤ ਛਕਦੇ ਜਾਂ ਪ੍ਰਬੰਧ ਤੁਸੀਂ ਨਹੀਂ ਚੇਂਜ ਕਰਦੇ ਤਾਂ ਅਗਲੀ ਕਾਰਵਾਈ ਵਾਸਤੇ ਤਿਆਰ ਰਹੋ।
ਤੁਸੀਂ 15 ਦਿਨ ਵੀ ਕਹੇ ਸੀ ਉਹਨਾਂ ਨੂੰ ਵੀ 15 ਦਿਨ ਦਿੰਦੇ ਆ, ਤੇ ਉਹਨਾਂ ਨੇ 15 ਦਿਨ ਤੇ ਵੀ ਤੁਹਾਨੂੰ ਕੀ ਜਵਾਬ ਦਿੱਤਾ ਸੀ?
ਉਹ ਤਾਂ ਇਹੋ ਹੀ ਕਹਿ ਰਹੇ ਵੀ ਅਸੀਂ ਅੰਮ੍ਰਿਤ ਨਹੀਂ ਛਕਣਾ, ਸਾਡਾ ਮਨ ਸਾਫ਼ ਹੈ।
ਅੱਛਾ ਜੀ,
ਹਾਂਜੀ ਹਾਂ, ਉਹ ਤਾਂ ਇੱਕੋ ਗੱਲ ਵੀ ਮਨ ਸਾਫ਼ ਹੈ। ਹੁਣ ਪਤਾ ਨਹੀਂ ਮਨ ਪਾੜ ਕੇ ਦੇਖਣਾ ਪਊਗਾ ਇਹਦਾ ਕਿਵੇਂ ਸਾਫ਼ ਹੋਣਾ, ਇਹ ਤਾਂ ਪਤਾ ਨਹੀਂ ਕਿਵੇਂ।
ਬਿਲਕੁਲ ਬਿਲਕੁਲ।
ਹਾਂ, ਇੱਕ
ਤੰਬਾਕੂ ਵਾਲੀ ਗੱਲ ਤੇ ਕੋਈ ਮਾਫੀ ਕੋਈ ਕੁਝ ਦਿੱਤਾ ਉਹਨੇ ਲਿਖਤੀ ਕੋਈ ਬਿਆਨ ਕਰਕੇ?
ਮਾਫੀ।
ਉਹਨਾਂ ਦਾ ਜਿਹੜਾ ਨਾਲ ਦਾ ਬਜ਼ੁਰਗ ਹੈ ਜਿਹਨੇ ਨਹੀਂ ਬੋਲਿਆ ਉਹ ਤਾਂ ਮਾਫੀ ਮੰਗ ਰਿਹਾ, ਪਰ ਜਿਹਨੇ ਬੋਲਿਆ ਉਹ ਮਾਫੀ ਨਹੀਂ ਮੰਗ ਰਿਹਾ।
ਤਾਂ ਉਸ ਤੋਂ ਬਾਅਦ ਤੇ ਅਸੀਂ ਸਾਰਿਆਂ ਨੇ ਰਾਏ ਕਰੀਏ ਕਿ ਉਹਨੂੰ ਥੋੜ੍ਹਾ ਜਿਹਾ ਸਮਾਂ ਦਿੱਤਾ ਜਾਵੇ, ਫਿਰ ਵੀ ਬਜ਼ੁਰਗਾਂ ਕੋਲੋਂ ਖਾਲਸਾ ਪੰਥ ਮਾਫ ਕਰ ਦਿੰਦਾ ਹੁੰਦਾ, ਪਰ ਉਹ ਆਪਣੀ ਗੱਲ ਤੇ ਬਜਿੱਦ ਨੇ। ਪਰ ਅਸੀਂ ਉਹਨਾਂ ਨੂੰ ਸਾਡਾ ਤੰਬਾਕੂ ਵਾਲਾ ਮਸਲਾ ਵੀ ਅਸੀਂ ਲਾਗ ਤੇ ਕਰਿਆ, ਪਰ ਜਦੋਂ ਤੱਕ ਅਸੀਂ ਪੰਜ ਮੈਂਬਰੀ ਸ਼ਰੇਆਮ ਲਿਖਿਆ ਕਿ ਜਿਹਨੇ ਦੇਖ ਰੇਖ ਵੀ ਕਰਨੀ ਗੁਰਦੁਆਰੇ ਦੀ, ਹਾਂ, ਉਹ ਵੀ ਅੰਮ੍ਰਿਤਧਾਰੀ ਹੋਵੇ।
ਉਹ ਵੀ ਅੰਮ੍ਰਿਤਧਾਰੀ ਹੋਵੇ।
ਅਸੀਂ ਅੰਮ੍ਰਿਤਧਾਰੀ ਕਮੇਟੀ ਵਾਸਤੇ ਜਦੋਜਹਿਦ ਕਰਾਂਗੇ ਜੀ।
ਬਿਲਕੁਲ। ਇੱਥੇ ਲੋਕਲ ਵੀਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਤੁਹਾਡੇ ਨਾਲ ਕੀ ਕੁਛ ਇੱਥੇ ਹੋਇਆ ਵੀ ਤੁਸੀਂ ਸਾਰਾ ਕੁਝ ਜਾਣਦੇ, ਕਿਉਂਕਿ ਆਹ ਤੇ ਬਾਹਰੋਂ ਵੀਰ ਆਏ ਨੇ, ਇਹਨਾਂ ਨੇ ਮਾਮਲੇ ਨੂੰ ਆਪਾਂ ਵੀਡੀਓ 'ਚ ਵੀ ਦੇਖਿਆ ਤੇ ਉਂਝ ਵੀ ਗੱਲਬਾਤ ਕਰਨ ਵਾਸਤੇ ਬੇਨਤੀ ਵੀ ਕੀਤੀ, ਤੇ ਸਾਰੀ ਕਹਾਣੀ ਕੀ ਹੈ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਕਹਾਣੀ ਇਹ ਹੈ ਜੀ, ਮੈਂ ਇਸ ਪਿੰਡ ਦਾ ਹੀ ਹੈ ਜੀ। ਇੱਥੇ ਆਪਣੇ ਭਰਾ ਗੁਰਸਿੱਖ ਖਾਲਸੇ ਜੀ ਫਾਸਟ ਫੂਡ ਦੀਆਂ ਰੇਹੜੀਆਂ ਲਾਉਂਦੇ ਆ।
ਹਾਂਜੀ।
ਤਾਂ ਇਹਨਾਂ ਦੇ ਜਿਹੜੇ ਪ੍ਰਧਾਨ ਸਾਹਿਬ ਆ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ, ਉਹ ਆ ਕੇ ਇਹਨਾਂ ਨੂੰ ਇੱਕ ਦਿਨ ਕਹਿੰਦੇ ਆ, ਪਰਸੋਂ ਦੀ ਗੱਲ ਹੈ ਜੀ ਇਹ, ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਇੱਥੇ ਰੇਹੜੀਆਂ ਨਹੀਂ ਲਾਉਣੀਆਂ ਹੈਗੀਆਂ ਕਿਸੇ ਨੇ ਵੀ, ਵੀ ਇੱਥੇ ਸਿਰਫ ਪ੍ਰਵਾਸੀ ਰੇਹੜੀਆਂ ਲਾਉਣਗੇ, ਵੀ ਤੁਸੀਂ ਨਹੀਂ ਲਾਉਣੀਆਂ।
ਹਾਂਜੀ। ਬਿਲਕੁਲ ਜੀ।
ਉਹ ਤੋਂ ਬਾਅਦ ਜੀ ਇਹਨਾਂ ਨੇ ਮੈਨੂੰ ਪਤਾ ਲੱਗਿਆ, ਮੈਂ ਆਇਆ ਉਰੀ ਉਰੇ ਇਹਨਾਂ ਨੂੰ ਅੰਦਰ ਜਾ ਕੇ ਇਹਨਾਂ ਨੂੰ ਬੇਨਤੀ ਕਰੀ ਵੀ ਪ੍ਰਧਾਨ ਸਾਹਿਬ, ਵੀ ਤੁਸੀਂ ਆਪਣੇ ਗੁਰਸਿੱਖ ਭਰਾਵਾਂ ਨੂੰ ਰੇਹੜੀਆਂ ਲਾਉਣ ਤੋਂ ਕਿਉਂ ਰੋਕਦੇ ਆ?
ਹਾਂ, ਕੰਮ
ਵੀ ਸਮਾਂ ਇੱਥੋਂ ਜਦੋਂ ਦੇ ਰੇਹੜੀਆਂ ਲਾਉਣ ਲੱਗੇ ਆ, ਇੱਥੇ ਤੰਬਾਕੂ ਬੀੜੀ ਜਰਦੇ ਵਾਲੇ ਖੜਨੇ ਬੰਦ ਹੋ ਗਏ ਜੀ।
ਬਿਲਕੁਲ।
ਪਹਿਲਾਂ ਇੱਥੇ ਅਸੀਂ ਬਹੁਤ ਕਈ ਬੰਦੇ ਰੋਕੇ ਆ ਇੱਥੇ, ਇਹਨਾਂ ਨੇ ਵੀ ਰੋਕੇ ਆ।
ਗੁਰਦੁਆਰੇ ਸਾਹਮਣੇ ਤੰਬਾਕੂ ਪੀੜੀ ਅੱਗੇ ਚੱਲਦਾ ਹੈ।
ਹਾਂਜੀ ਹਾਂਜੀ, ਇਹਨਾਂ ਨੇ ਪਹਿਲਾਂ ਇਹ ਰੇਹੜੀ ਵਾਲਿਆਂ ਨੇ ਵੀ ਬਹੁਤ ਸਿੰਘਾਂ ਨੇ ਇਹਨਾਂ ਨੂੰ ਰੋਕੇ ਆ, ਕਾਫੀ ਰੋਕੇ ਆ। ਉਹ ਤੋਂ ਬਾਅਦ ਫਿਰ ਅਗਲੇ ਜੇ ਕਿਸੇ ਨੂੰ ਰੋਕਦੇ, ਸਾਨੂੰ ਪਤਾ ਨਹੀਂ ਜੀ, ਫਿਰ ਅਗਲੇ ਨੂੰ ਅਸੀਂ ਆਪ ਨਿਸ਼ਾਨ ਸਾਹਿਬ ਦਿਖਾਉਣੇ ਵੀ ਦੇਖੋ ਨਿਸ਼ਾਨ ਸਾਹਿਬ ਝੂਲ ਰਿਹਾ, ਤੁਹਾਨੂੰ ਆਪਣੇ ਆਪ ਨਹੀਂ ਪਤਾ ਲੱਗਾ।
ਇਹ ਜਗ੍ਹਾ ਗੁਰਦੁਆਰੇ ਦੀ ਨਾਲੇ।
ਗੁਰੂ ਘਰ ਦੀ ਜਗ੍ਹਾ ਜੀ ਇਹ ਪਾਰਕਿੰਗ, ਇਹ ਗੁਰੂ ਘਰ ਦੀ ਪਾਰਕਿੰਗ ਦੀ ਜਗ੍ਹਾ ਜੀ ਥੋੜੀ ਜਿਹੀ ਹੈ, ਬਾਕੀ ਅੱਧੀ ਥੋੜੀ ਜਿਹੀ ਰੋਡ ਦੇ ਵਿੱਚ ਆ ਗਈ ਜੀ ਇਹ।
ਹਾਂਜੀ, ਆਹ ਗੁਰੂ ਘਰ ਦੀ ਹੈ। ਹਾਂਜੀ, ਬਿਲਕੁਲ ਜੀ।
ਉਹ ਹੁਣ ਜੀ ਇੱਥੇ ਖਾਲਸੇ ਆਪਣੇ ਫਾਸਟ ਫੂਡ ਦਾ ਆਪਣਾ ਕਿਰਤ ਕਰਦਾ, ਕੋਈ ਆਪਣਾ ਪਰਿਵਾਰ ਪਾਲਦਾ। ਤੁਸੀਂ ਦੇਖ ਸਕਦੇ ਹੋ ਰੇਹੜੀਆਂ ਖੜੀਆਂ ਸਾਰੀਆਂ, ਖਾਲਸਾ ਆਪਣਾ ਫਾਸਟ ਫੂਡ ਦੀ ਰੇਹੜੀਆਂ ਖੜੀਆਂ ਸਾਰੀਆਂ ਇੱਥੇ। ਜਦੋਂ ਅਸੀਂ ਇਹਨਾਂ ਨੂੰ ਪਿਆਰ ਨਾਲ ਨਿਮਰਤਾ ਨਾਲ ਬੇਨਤੀ ਕਰੀ ਵੀ ਇਹ ਤੁਹਾਡੇ ਬੇਨਤੀ ਕਰਨ ਆਏ ਵੀ ਆਪਣੇ ਗੁਰਸਿੱਖ ਭਰਾ ਜੇ ਉਰੇ ਕਿਰਤ ਕਰਦੇ ਆ, ਤਾਂ ਉਹਨਾਂ ਨੂੰ ਕਿਰਤ ਕਰਨ ਤੋਂ ਉਲਟਾ ਸਾਨੂੰ ਕਹਿੰਦੇ ਭਰਾਵਾਂ ਵਾਲੀ ਕਿਹੜੀ ਗੱਲ ਹੈ ਇਹ, ਵੀ ਭਰਾਵਾਂ ਵਾਲੀ ਕਿਹੜੀ ਗੱਲ ਹੈ। ਜੇ ਉਹਨਾਂ ਨੇ ਕਿਹਾ ਵੀ ਉਰੇ ਹੁਣ ਖਾਲਸੇ ਖੜਦੇ ਆ ਸਮਾਂ ਤੇ ਉਰੇ ਤਮਾਕੂ ਰਹਿਤ ਹੋ ਗਈ ਇਹ ਜਗ੍ਹਾ, ਕਹਿੰਦੇ ਨਿਹੰਗ ਸਿੰਘ ਵੀ ਬਥੇਰੇ ਖਾਂਦੇ ਆ, ਉਲਟਾ ਸਾਨੂੰ ਇਹ ਜਵਾਬ ਦਿੰਦੇ ਆ।
ਵਾਹ,
ਉਹ ਤੋਂ ਬਾਅਦ ਨਿਹੰਗ ਸਿੰਘ ਆਪਣੇ ਤੌਰ ਤੇ ਕਾਰਵਾਈ ਕਰਨ ਪਹੁੰਚੇ ਆ ਉੱਥੇ, ਤਾਂ ਇਹਨਾਂ ਨੇ ਇਹਨਾਂ ਨੂੰ ਵੀ ਕੋਈ ਐਦਾਂ ਦੀ ਮਾਫੀ ਨਹੀਂ ਮੰਗੀ ਵੀ ਸਾਤੇ ਗਲਤੀ ਹੋ ਗਈ ਬੋਲ ਕੇ, ਉਲਟਾ ਇਹ ਇਹਨਾਂ ਨਾਲ ਵੀ ਪੂਰਾ ਬਹਿਸ ਵਸਈਆ ਕਰਿਆ ਜੀ ਉਹਨਾਂ ਨੇ।
ਮਤਲਬ ਕੋਈ ਮਰਿਆਦਾ ਮੰਨਣ ਨੂੰ ਤਿਆਰ ਨਹੀਂ, ਮਤਲਬ ਉਹ ਕਹਿੰਦੇ ਸਾਡੀ ਨਿੱਜੀ ਪ੍ਰਾਪਰਟੀ, ਕਹਿੰਦੇ ਇਹ ਵੀ ਕਹਿ ਰਹੇ ਨੇ।
ਕੋਈ ਮਰਿਆਦਾ ਮੰਨਣ ਨੂੰ ਤਿਆਰ ਨਹੀਂ। ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਕਹਿੰਦੇ ਸਾਡੀ ਨਿੱਜੀ ਪ੍ਰਾਪਰਟੀ ਹੈ, ਵੀ ਸਾਡਾ ਕਿਸੇ ਨਾਲ ਅਕਾਲ ਤਖਤ ਸਾਹਿਬ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਵੀ ਐਸਜੀਪੀਸੀ ਦੇ ਅੰਦਰ ਆਉਂਦਾ ਹੀ ਨਹੀਂ ਇਹ।
ਅੱਛਾ, ਇੱਥੇ ਸਾਡੀ ਚੱਲੂਗੀ। ਹਾਂ, ਤੁਸੀਂ ਵੀ, ਤੁਹਾਨੂੰ ਵੀ ਸੇਵਾ ਕਰਨ ਤੋਂ ਤੁਸੀਂ ਵੀ ਕਿਹਾ ਵੀ ਮੈਂ ਸੇਵਾ ਕਰ ਲਿਆ ਕਰੂੰਗਾ ਬਾਣੇ ਵਾਲਾ ਵੀ ਹਨਾ, ਜਿਹੜੀ ਸੇਵਾ ਕਹੋਗੇ ਮੈਂ ਕਰ ਲੂੰਗਾ, ਪਰ ਤੁਹਾਨੂੰ ਵੀ ਕਹਿ ਰਹੇ ਸੀ ਵੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਤਾਂ ਕਹਿਣਾ ਹੈ ਸਰ ਇਹ ਹੈ ਕਿ ਅਸੀਂ ਤਾਂ ਕਹਿੰਦੇ ਵੀ ਕੋਈ ਗੁਰਸਿੱਖ ਅੰਦਰ ਜਾ ਕੇ ਮਹਾਰਾਜ ਦੀ ਸੇਵਾ ਕਰੇ। ਇੱਕ ਅੰਦਰ ਬੰਦਾ ਇਹਨਾਂ ਨੇ ਰੱਖਿਆ ਹੋਇਆ ਜੀ, ਪਰ ਉਹ ਗੁਰਸਿੱਖ ਨਹੀਂ ਹੈਗਾ, ਹੋਰ ਜਾਣੀ ਕਿ ਗੈਰ ਧਰਮ ਦਾ ਅਸੀਂ ਕਹਿ ਨਹੀਂ ਸਕਦੇ ਕਿਸ ਦਾ ਹੈ। ਪਰ ਅਸੀਂ ਉਹਨੂੰ ਵੀ ਕਿਹਾ ਵੀ ਵੀਰੇ ਅੰਦਰ ਮਰਿਆਦਾ ਤਾਂ ਤੁਸੀਂ ਰੱਖੋ ਨਾ, ਜੋੜੇ ਵਗੈਰਾ ਦੀ, ਠੀਕ ਨਹੀਂ ਬਾਉਂਡਰੀ ਗੁਰੂ ਸਾਹਿਬ ਦੇ ਉੱਥੇ ਵੀ ਜੋੜੇ ਪਾ ਕੇ ਘੁੰਮੀ ਜਾਂਦੇ ਆ ਇਹ ਜੋ ਪ੍ਰਧਾਨ ਬਣੇ ਹੋਏ ਆ ਨਾ।
ਅੱਛਾ, ਹਾਂ, ਨਿਸ਼ਾਨ ਸਾਹਿਬ ਦੇ ਲਾਗੇ ਹੈ ਨਾ। ਅੱਛਾ
ਇਹ ਇਹਨਾਂ ਨੂੰ ਵੀ ਨਹੀਂ ਮਰਿਆਦਾ ਹੈਗੀ। ਲਾਗ ਹੁਣ ਗੁਰਦੁਆਰਾ ਸਾਹਿਬ ਦੇ ਇਹ ਬਜ਼ੁਰਗ ਹੈ, ਇਹਨਾਂ ਤੇ ਤੁਰ ਕੇ ਬਾਥਰੂਮ ਜਾਣੇ ਨੂੰ ਟਾਈਮ ਲੱਗਦਾ, ਲਾਗ ਕੰਧ ਪਰੇ ਵਾਸ਼ਰੂਮ ਕਰ ਦਿੰਦੇ ਆ।
ਅੱਛਾ, ਉੱਥੇ ਲੱਗ ਗਈ, ਕੰਧਾਂ ਦੇ ਲੱਗ ਗਈ।
ਇਹ ਵੀ ਗੱਲ, ਹਾਂ, ਉਹ ਪਰਲੀ ਸਾਈਡ ਏ, ਹਾਂ, ਵਿੱਚ ਕੂੜੇ ਕਾੜੇ ਵਾਲੀਆਂ ਅੰਦਰ ਟਰਾਲੀਆਂ ਖੜੀਆਂ, ਵਿੱਚ ਰੇਹੜੀਆਂ ਇਹੋ ਜਿਹੀਆਂ, ਵਿੱਚ ਸਬਜ਼ੀਆਂ ਸੁਬਜ਼ੀਆਂ ਵਿੱਚ ਪਹਿਲਾਂ ਬਹੁਤ ਕਿਰਾਏ ਪਰ ਖੜਾਉਂਦੇ ਰਹੇ ਅੰਦਰ।
ਵੀ ਜਾਣੀ ਕਿ ਸਾਫ਼ ਸਫਾਈ ਦਾ ਵੀ ਅੰਦਰ ਖਿਆਲ ਨਹੀਂ ਹੈਗਾ। ਅਸੀਂ ਤਾਂ ਕਹਿੰਦੇ ਆ ਵੀ ਕੋਈ ਗੁਰਸਿੱਖ ਅੰਦਰ ਸੇਵਾ ਕਰੇ, ਇਹ ਬਸ ਇਹ ਜਾਣ ਨਹੀਂ ਦਿੰਦੇ, ਮਰਿਆਦਾ ਨੂੰ ਭੰਗ ਕਰਦੇ ਤੇ ਬਾਹਰ ਕਹਿੰਦੇ ਪ੍ਰਵਾਸੀਆਂ ਨੂੰ ਅਸੀਂ ਪਹਿਲ ਦੇਣੀ ਹੈ, ਪ੍ਰਵਾਸੀਆਂ ਵੀ ਸਭ ਕਰਨੇ ਕਰਨੇ ਵਾਲੇ। ਅਸੀਂ ਕਹਿੰਦੇ ਵੀ ਸਭ ਕਰਨੇ ਵਾਲੇ, ਪਰ ਅਸੀਂ ਕਹਿੰਦੇ ਵੀ ਅਸੀਂ ਪਿੰਡ ਦੇ ਹੋ ਕੇ ਨਹੀਂ ਇੱਥੇ ਕੰਮ ਕਰ ਸਕਦੇ, ਦੱਸੋ ਅਸੀਂ ਕਿੱਥੇ ਜਾਵਾਂਗੇ ਜੀ?
ਬਿਲਕੁਲ।
ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਚਾਹੇ ਪੰਜ ਮੈਂਬਰੀ ਹੋਵੇ, ਚਾਹੇ 6 ਮੈਂਬਰੀ ਹੋਵੇ, 10, ਹਾਂ, ਪਰ ਵਿੱਚ ਇਹਨਾਂ ਦੇ ਕਿਸੇ ਨੇ ਅੰਮ੍ਰਿਤ ਨਹੀਂ ਛਕਿਆ ਹੋਇਆ ਜੀ।
ਸ਼ਾਇਦ ਜਿੰਨੀ ਮਰਜ਼ੀ ਹੋਵੇ, ਉਹ ਆਪਣੇ ਹਿਸਾਬ ਨਾਲ।
ਅਸੀਂ ਤਾਂ ਕਹਿੰਦੇ ਹਾਂ ਅੰਮ੍ਰਿਤ ਤਾਂ ਇਹ ਹੁਣ ਇਹਨਾਂ ਨੂੰ ਖਾਂਦੇ ਪੀਂਦੇ ਹੋਣੇ ਕਿਤੇ ਮਾੜਾ ਮੋਟਾ ਜੀ।
ਤੇ ਅੰਮ੍ਰਿਤ ਛਕਣ ਤੋਂ ਵੀ ਕਹਿੰਦੇ ਸਾਨੂੰ ਲੋੜ ਨਹੀਂ। ਕਹਿੰਦੇ ਉਹ ਕਹਿੰਦੇ ਤੁਸੀਂ ਕਿਸੇ ਨਾਲ ਧੱਕਾ ਨਹੀਂ ਕਰ ਸਕਦੇ, ਕਿਸੇ ਨਾਲ ਇਹ ਨਹੀਂ ਕਰ ਸਕਦੇ, ਮਤਲਬ ਉਹਨਾਂ ਨੇ ਜੋ ਕਹਿਣਾ।
ਇਹ ਹੁਣ ਅੰਦਰ ਵੜ ਕੇ ਤਾਂ ਕੋਈ ਸੀ ਹਨੂਮਾਨ ਸਾਹਿਬ ਜੇ ਦੇਵਤਾ ਹੋਇਆ ਵੀ ਅਸੀਂ ਛਾਤੀ ਪਾੜ ਕੇ ਦਿਖਾ ਦੇ ਵੀ ਅੰਦਰ ਸਾਡੇ ਰਾਮ ਸੀਤਾ, ਕੋਈ ਦਿਖਾ ਨਹੀਂ ਸਕਦਾ ਅੱਜ ਕੱਲ੍ਹ। ਇਹ ਕਲਯੁੱਗ ਹੈ ਜੀ। ਕਲਯੁੱਗ 'ਚ ਅਸੀਂ ਤਾਂ ਕਹਿੰਦੇ ਮਹਾਰਾਜ ਦੀ ਸਾਨੂੰ ਗੁਰਸਿੱਖ ਬਣਾਇਆ ਮਹਾਰਾਜ ਨੇ, ਸਾਨੂੰ ਤਾਂ ਸ਼ੌਂਕ ਉੱਠਿਆ ਜੀ। ਹੁਣ ਅਸੀਂ ਦੱਸੋ ਸੇਵਾ ਕਿੱਥੇ ਕਰੂੰਗੇ? ਸਾਨੂੰ ਗੁਰਦੁਆਰਿਆਂ 'ਚ ਨਹੀਂ ਅੰਦਰ ਜਾਣ ਦਿੰਦੇ ਹੈਗੇ ਜੀ। ਸਾਨੂੰ ਕਹਿੰਦੇ ਵੀ ਅਸੀਂ ਅੰਦਰ ਤੁਸੀਂ ਕੁੜੀਆਂ ਛੇੜਦੇ ਆ। ਇਹ ਬਸ ਪ੍ਰਵਾਸੀਆਂ ਨੂੰ ਪਹਿਲ ਦਿੰਦੇ ਆ ਜੀ, ਕਿਸੇ ਨੇ ਅੰਮ੍ਰਿਤ ਨਹੀਂ ਛਕਿਆ ਹੋਇਆ। ਸਾਡੀ ਤਾਂ ਇਹੋ ਅਪੀਲ ਹੈ, ਅਸੀਂ ਵੀ ਸੇਵਾ ਕਰੂੰਗੇ ਤੇ ਗੁਰਦੁਆਰੇ ਦੀ ਜਿਹੜੀ ਕਮੇਟੀ ਆ ਉਹਨਾਂ ਨੂੰ ਭੰਗ ਕਰਕੇ ਦੁਬਾਰਾ ਗੁਰਸਿੱਖ ਬਣਾਇਆ ਜਾਵੇ। ਜੇ ਪੰਜ ਮੈਂਬਰਾਂ ਨੇ ਅੰਮ੍ਰਿਤ ਛਕਿਆ ਹੋਇਆ ਤਾਂ ਠੀਕ ਹੈ, ਜੇ ਤਿੰਨ ਨੇ ਵੀ ਛਕਿਆ ਹੋਵੇ ਤਾਂ ਵੀ ਚੱਲ ਜਾਂਦਾ।
ਹਾਂਜੀ,
ਇਹਨਾਂ ਨੇ ਕਿਸੇ ਨੇ ਵੀ ਨਹੀਂ ਅੰਮ੍ਰਿਤ ਛਕਿਆ ਹੋਇਆ ਜੀ।
ਬਿਲਕੁਲ ਬਿਲਕੁਲ।
ਸਾਰੇ ਸਾਡੇ ਮੂੰਹ ਕੰਨੀ ਦੇਖਦੇ ਆ। ਅਸੀਂ ਖੁਦ ਪਿੰਡ ਦੇ ਆ, ਪਰ ਬਾਣਾ ਅਸੀਂ ਜਦ ਬਾਣਾ ਪਾਲਣੇ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ ਜੀ।
ਭਾਈ ਸਾਹਿਬ, ਇੱਕ ਗੱਲ ਉਹਨਾਂ ਨੇ ਹੋਰ ਬੋਲੀ ਸੀ ਕਿ ਨਿਹੰਗ ਸਿੰਘ ਕਬਜ਼ਾ ਕਰਨਾ ਚਾਹੁੰਦੇ ਨੇ ਤਾਂ ਇਕੱਠੇ ਹੋ ਕੇ ਆ ਰਹੇ ਆ।
ਹਾਂ, ਕਬਜ਼ਾ ਸਰ ਹੁਣ ਅਸੀਂ ਪਿੰਡ 'ਚ ਕਬਜ਼ਾ ਕਰੂੰਗੇ ਆਪਣੇ ਗੁਰਦੁਆਰੇ 'ਚ? ਦੱਸੋ, ਮੈਂ ਖੁਦ ਪਿੰਡ ਦਾ ਹਾਂ ਜੀ।
ਹਾਂਜੀ
ਅਸੀਂ ਤਾਂ ਕਹਿੰਦੇ ਵੀ ਅਸੀਂ ਸਾਨੂੰ ਕਬਜ਼ੇ, ਅਸੀਂ ਤਾਂ ਜੰਮੇ ਪਲੇ ਆ ਉਰੇ, ਮੈਂ ਪਹਿਲੇ ਜੀ।
ਹਾਂਜੀ।
ਹਾਂਜੀ, ਪਰ ਹੁਣ ਉਹ ਕਹਿੰਦੇ ਅਸੀਂ ਗੁਰਦੁਆਰਾ ਬਣਾਇਆ।
ਉਹ ਕਹਿੰਦੇ ਸਾਡਾ ਪ੍ਰਬੰਧ ਹੈ, ਆਪਾਂ ਚਲਾਉਂਦੇ ਹਾਂ। ਤੇ
ਅਸੀਂ ਤਾਂ ਕਹਿੰਦੇ ਵੀ ਤੁਸੀਂ ਕਿਤੇ, ਇਹ ਤਾਂ ਮਹਾਰਾਜ ਨੇ ਬਣਾਇਆ ਹੋਇਆ। ਅਸੀਂ ਇਹ ਤਾਂ ਹੁਣ ਆਇਆ ਜੀ, ਇਹਨਾਂ ਤੋਂ ਪਹਿਲਾਂ ਅਸੀਂ ਉਰੇ ਸੇਵਾ ਕਰ ਲਈ ਜੀ ਗੁਰਦੁਆਰਾ ਸਾਹਿਬ।
ਤਾਂ ਵੀ ਹੁਣ ਕਾਰਵਾਈ ਅੱਗੇ ਕੀ ਹੈ ਤੁਹਾਡੀ, ਮਤਲਬ ਕਿ ਅੱਗੇ ਫਾਈਨਲ ਜੇ ਇਹਨਾਂ ਨੇ ਕੋਈ ਤੁਹਾਨੂੰ ਜਵਾਬ ਸਹੀ ਨਹੀਂ ਦਿੱਤਾ ਤੇ ਕੀ ਕੀਤਾ ਜਾਊਗਾ?
ਹੁਣ ਅਸੀਂ ਇਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ ਵਾ, ਦੇਖ ਰਹੇ ਚੇਂਜ ਕਰਦੇ ਠੀਕ ਆ, ਫਿਰ ਅਸੀਂ ਅਕਾਲ ਤਖਤ ਸਾਹਿਬ ਤੇ ਵੀ ਜਾਵਾਂਗੇ, ਐਸਜੀਪੀਸੀ ਕੋਲ ਵੀ ਜਾਵਾਂਗੇ ਤੇ ਬਾਕੀ ਹੋਰ ਜਿੱਥੇ ਤੱਕ ਹੋ ਸਕੇ ਆਪਣੇ ਹਨਾ ਪੰਥਕ ਅਦਾਰਿਆਂ ਕੋਲੇ ਪਹੁੰਚ ਕਰਾਂਗੇ।
ਅਕਾਲ ਤਖਤ ਸਾਹਿਬ ਤੇ
ਤੇ ਸਾਨੂੰ ਇੱਕ ਹੋਰ ਸ਼ੱਕ ਵੀ ਇੱਥੇ, ਕਿਉਂਕਿ ਅੰਦਰ ਕੋਈ ਪਹਿਰੇਦਾਰ ਨਹੀਂ ਹੁੰਦਾ, ਕੋਈ ਜਿਹੜਾ ਮਰਜ਼ੀ ਜਿੱਦਾਂ ਮਰਜ਼ੀ ਕੋਈ ਬੇਅਦਬੀ ਵੀ ਕਰ ਸਕਦਾ, ਨਸ਼ੀਲੀ ਚੀਜ਼ ਵੀ ਅੰਦਰ ਲਿਜਾ
ਹਾਂਜੀ, ਬੇਅਦਬੀ ਕਰ ਸਕਦਾ। ਹੁਣ ਇੱਥੇ ਕੰਮ ਵੀ ਲੱਗਾ, ਮਿਸਤਰੀ ਲੱਗੇ ਨੇ ਨਾ।
ਕਿਸੇ ਟਾਈਮ ਸਰ ਨਿਤਨੇਮ ਦੀ ਵੀ ਮੇਰੇ ਹਿਸਾਬ 'ਚ ਸਰ
ਸਕਦਾ, ਕੋਈ ਨਹੀਂ ਦੇਖਦਾ ਹੈਗਾ।
ਹਾਂਜੀ ਹਾਂਜੀ,
ਕਹਿੰਦੇ ਕਰ ਹੁੰਦਾ ਸ਼ਾਮ ਦਾ, ਕਦੇ ਨਾ ਕਦੀ ਵਾਰ ਰਹਿਰਾਸ ਸਾਹਿਬ ਦੀ ਉਰੇ ਫੂਡ ਦੀ ਰੇਹੜੀ ਲਾਉਂਦੇ ਆ ਨਾ, ਵੀ ਸਪੀਕਰ ਦੀ ਇਹਨਾਂ ਨੂੰ ਇੱਥੇ ਸਾਹਮਣੇ ਆਵਾਜ਼ ਹੀ ਨਹੀਂ ਸੁਣਦੀ ਵੀ ਰਹਿਰਾਸ ਸਾਹਿਬ ਚੱਲ ਰਹੀ।
ਆਵਾਜ਼ ਨਹੀਂ ਆਉਂਦੀ। ਸ਼ਾਮ ਨੂੰ ਰਹਿ ਸਾਹਿਬ ਦੀ
ਹਾਂਜੀ, ਹੁਣ ਸਿੱਖ ਰਹਿਰਾਸ ਤਾਂ ਜਦ ਹੁੰਦੀ ਹੈ, ਸੰਧਿਆ ਹੁੰਦੀ ਹੈ, ਦੇਖਦਾ ਹੀ ਹੈ ਵੀ ਰਹਿਰਾਸ ਆ, ਪਰ ਇਹ ਸਿੰਘ ਵਿੱਚ ਕਹਿ ਰਹੇ ਵੀ ਸਾਨੂੰ ਆਵਾਜ਼ ਸੁਣ ਨਹੀਂ ਰਹੀ ਜੀ।
ਆਵਾਜ਼ ਤੇ ਆਉਂਦੀ ਹੈ ਸਪੀਕਰ ਦੀ।
ਮੈਂ ਤਾਂ ਜਾਣੀ ਕਿ ਸੁਣਿਆ ਨਹੀਂ, ਮੈਂ ਉਰੇ ਤਾਂ ਆਲੇ ਦੁਆਲੇ ਜ਼ਿਆਦਾ ਦੂਰ ਰਹਿੰਦਾ ਜੀ, ਇਹ ਸੁਣਨ ਵਿੱਚ ਆਇਆ ਜੀ। ਬਾਕੀ ਵਾਹਿਗੁਰੂ ਜੀ ਕਾ।
ਬਿਲਕੁਲ ਬਿਲਕੁਲ, ਦੇਖਿਆ ਜਾਊਗਾ ਹੁਣ ਅੱਗੇ ਕੀ ਬਣਦਾ, ਕਿਉਂਕਿ ਨਿਹੰਗ ਸਿੰਘਾਂ ਨੇ ਜਿਹੜੀ ਆਪਣੀ ਕਾਰਵਾਈ ਕੀਤੀ ਆ, ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਲੈ ਕੇ ਆਏ ਸੀ, ਬੇਨਤੀ ਕੀਤੀ ਆ, ਕਮੇਟੀ ਨੂੰ ਵੀ ਬੇਨਤੀ ਕੀਤੀ ਆ ਵੀ ਆਪਾਂ ਜਿਹੜਾ ਤੁਸੀਂ ਮਤਾ ਹੈ ਉਹ ਮੰਨਿਆ ਜਾਵੇ ਤੇ ਦੂਸਰਾ ਇੱਥੇ ਜਿਹੜੇ ਪੰਜ ਸਿੰਘ ਨੇ ਜਾਂ ਕੋਈ ਵੀ ਸੇਵਾਦਾਰ ਰੱਖਣਾ, ਉਹ ਅੰਮ੍ਰਿਤਧਾਰੀ ਹੋਵੇ ਤੇ ਜਿਹੜਾ ਇੱਥੇ ਪਹਿਲ ਦਿੱਤੀ ਜਾਵੇ ਸਿੱਖਾਂ ਨੂੰ, ਜਿਹੜੇ ਆਪਣੇ ਗੁਰਦੁਆਰਾ ਸਾਹਿਬ ਜਗ੍ਹਾ 'ਤੇ ਉੱਥੇ ਰੇਹੜੀ ਦੇ ਵਿੱਚ ਰੋਕਿਆ ਜਾਂਦਾ ਉਹਨਾਂ ਨੂੰ ਰੇਹੜੀ ਲਾਉਣ ਤੋਂ ਜਾਂ ਕੰਮ ਕਰਨ ਤੋਂ। ਕਹਿੰਦੇ ਪ੍ਰਵਾਸੀਆਂ ਨੂੰ ਪਹਿਲ ਆ ਪਰ ਸਿੱਖਾਂ ਨੂੰ ਨਹੀਂ। ਤੇ ਉੱਥੇ ਵੀ ਇਹਨਾਂ ਨੂੰ ਇਹ ਮਸਲਾ ਉਹਨਾਂ ਨੇ ਸਮਝਾਇਆ, ਬੇਨਤੀ ਕੀਤੀ ਗਈ ਹੱਥ ਜੋੜ ਕੇ ਵੀ ਪ੍ਰਧਾਨ ਸਾਹਿਬ ਜੀ, ਵੀ ਉਹਨਾਂ ਬਜ਼ੁਰਗਾਂ ਦਾ ਸਤਿਕਾਰ ਕੀਤਾ, ਪਰ ਉਹਨਾਂ ਦੇ ਬੋਲ ਸੀ ਜਿਹੜੇ ਉਹ ਬਹੁਤ ਸਖਤ ਸੀ ਤੇ ਜਿਹੜਾ ਰਵੱਈਆ ਸੀ ਉਹ ਵੀ ਸਖਤ ਰਿਹਾ ਤੇ ਗੱਲਬਾਤ ਅਜੇ ਤੱਕ ਕੋਈ ਨਿਬੜੀ ਨਹੀਂ, ਪਰ ਇਹ ਕਹਿੰਦੇ 15 ਦਿਨ ਦਾ ਆਪਾਂ ਸਮਾਂ ਦਿੰਦੇ ਹਾਂ, ਉਸ ਤੋਂ ਬਾਅਦ ਆਪਾਂ ਕਾਰਵਾਈ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।